ਜਾਣਨਾ ਚਾਹਾਂਗਾ ਕਿ ਤੁਸੀਂ ਸੱਚੀ ਬਾਹਰੋਂ ਛੱਡ ਕੇ ਇੱਥੇ ਵਾਪਸ ਆਏ?
ਹਾਂਜੀ ਭਾਜੀ, ਮੇਰੀ ਸਟੱਡੀ ਵੀ ਫੋਰਨ ਦੀ ਹੈਗੀ ਆ ਤੇ ਮੀਨਸ ਫੋਰਨ 'ਚ ਆਪਣੀ ਸਟੱਡੀ ਪੂਰੀ ਵਗੈਰਾ ਕਰਕੇ ਮੇਰਾ ਇੱਥੇ ਨੂੰ ਹੋਇਆ, ਕਿਉਂਕਿ ਸਾਡਾ ਪੰਜਾਬੀਆਂ ਦਾ ਇੱਕ ਹੈਗਾ ਕਿ ਆਪਾਂ 25-25 ਲੱਖ ਰੁਪਇਆ ਲਾ ਕੇ ਬਾਹਰ ਜਾ ਕੇ ਇੱਕ ਸਿੱਬਲ ਬਣਾਉਂਦੇ, ਜਿਹੜੀ ਰਨ ਵਿੱਚ ਦੌੜ ਵਿੱਚ ਮੈਂ ਵੀ ਗਿਆ ਸੀ ਕਿ ਯਾਰ ਆਪਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਹੈ, ਆਂਢ ਗੁਆਂਢ ਨੂੰ ਵਿਖਾਉਣਾ ਹੈ, ਲੋਕਾਂ ਨੂੰ ਵਿਖਾਉਣਾ ਕਿ ਮੁੰਡਾ ਬਾਹਰ ਰਹਿੰਦਾ ਹੈ। ਬਾਹਰ ਜਾ ਕੇ ਲਾਈਫ ਕੀ ਹੈਗੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਜਿੰਨੇ ਕਰਨਾ ਉਹਨੇ ਇੱਥੇ ਬਹੁਤ ਕੁਝ ਕਰ ਜਾਣਾ। ਨਾਲੇ ਗੁਰੂ ਨਗਰੀ ਦੇ ਵਿੱਚ ਬੈਠੇ ਆ, ਇੱਥੇ ਦੇ ਸਾਨੂੰ ਪੁਰਖਿਆਂ ਦੀਆਂ ਭਗਤੀਆਂ ਨੇ ਬਚਾਇਆ ਹੋਇਆ ਬੜਾ ਬਹੁਤ ਕੁਝ ਹੈਗਾ। ਲੇਕਿਨ ਕਹਿੰਦੇ ਨਾ ਜਿਹੜੇ ਲੋਕ ਕਹਿੰਦੇ ਪੰਜਾਬ 'ਚ ਕੁਛ ਨਹੀਂ, ਉਹ ਤੇ ਚਲੋ ਇੱਕ ਬਹਾਨਾ ਹੈ। ਜਿਹਨੇ ਨਹੀਂ ਕਰਨਾ ਉਹਨੇ ਸੱਤ ਸਮੁੰਦਰ ਪਾਰ ਜਾ ਕੇ ਵੀ ਨਹੀਂ ਕਰਨਾ ਹੈਗਾ, ਸਿੱਧੀ ਜਿਹੜੀ ਗੱਲ ਹੈ। ਜਿਹਨੇ ਕਰਨਾ ਉਹਨੇ ਇੱਥੇ ਬਹੁਤ ਕੁਝ ਕਰ ਲੈਣਾ। ਬਾਕੀ ਹਰ ਇੱਕ ਤੇ ਇੱਕ ਦਾਣਾ ਪਾਣੀ ਲਿਖਿਆ ਹੁੰਦਾ ਹੈ ਕਿ ਕਿੱਥੇ ਕਿੱਥੇ ਕਿਸੇ ਦੇ ਦਾਣਾ ਪਾਣੀ ਨੇ ਲੈ ਕੇ ਜਾਣਾ ਹੈ, ਉਹ ਗੱਲ ਅਲੱਗ ਹੈਗੀ।
ਵੈਸੇ ਇੱਕ ਹੋਰ ਕਾਰਨ ਹੈ, ਡਾਲਰਾਂ ਪਿੱਛੇ ਜਾਂਦੇ ਨੇ, ਤੁਸੀਂ ਵੀ ਡਾਲਰ ਛੱਡ ਕੇ ਆਏ ਹੋ, ਉਹਦਾ ਨਹੀਂ ਖਿਆਲ ਆਇਆ?
ਨਹੀਂ ਵੀਰੇ, ਡਾਲਰ ਛੱਡ ਕੇ ਮੈਂ ਆਇਆ ਕਿਉਂਕਿ ਪਿੱਛੇ ਮੇਰੇ ਬਜ਼ੁਰਗ ਮਾਂ-ਬਾਪ ਹੈਗੇ ਸੀ। 70 ਪਲੱਸ ਮੇਰੇ ਡੈਡ ਨੇ, 64 ਪਲੱਸ ਮੇਰੇ ਮੋਮ ਨੇ। ਸਾਡਾ ਹੁੰਦਾ ਹੈ ਕਿ ਸਾਰੀ ਉਮਰ ਪੈਸਾ ਕਮਾਉਣਾ ਹੈ, ਅੱਜ ਮਾਂ-ਬਾਪ ਦੇ ਕੋਲ ਨਹੀਂ ਰਵਾਂਗੇ, then ਸਾਲ ਬਾਅਦ ਫਿਰ RIP ਦੇ ਸਟੇਟਸ ਹੀ ਪਾਉਣ ਜੋਗੇ ਆਪਾਂ ਰਹਿ ਜੀਦਾ।
ਅਕਸਰ ਲੋਕ ਨੇ ਜਿਹੜੇ ਬਾਹਰ ਆਪਣੇ ਤਰੱਕੀ ਲਈ ਜਾਂਦੇ ਨੇ, ਜਦੋਂ ਬਾਹਰ ਦੇ ਵਿਦੇਸ਼ਾਂ ਵਿੱਚ ਜਾਂਦੇ ਨੇ, ਉੱਥੇ ਜਾ ਕੇ ਸੈੱਟ ਹੋ ਜਾਂਦੇ ਨੇ। ਪਰ ਦੇਖਿਆ ਜਾਵੇ ਕਈ ਲੋਕ ਆਪਣਾ ਬਾਹਰ ਜ਼ਰੂਰ ਜਾਂਦੇ ਨੇ, ਪਰ ਵਾਪਸ ਆਪਣੇ ਦੇਸ਼ਾਂ ਨੂੰ ਜ਼ਰੂਰ ਮੁੜਦੇ ਨੇ। ਕਿਉਂ? ਕਿਉਂਕਿ ਦੇਸ਼ ਦੇ ਵਿੱਚ ਗੱਲ ਕਰੀ ਆਪਣਿਆਂ ਦਾ ਸਾਥ ਹੁੰਦਾ, ਆਪਣਾ ਸਾਥ ਹੁੰਦਾ, ਕਿਉਂਕਿ ਬੇਗਾਨੇ ਦੇਸ਼ਾਂ ਦੇ ਵਿੱਚ ਕੋਈ ਨਹੀਂ ਕੰਮ ਆਉਂਦਾ, ਜਿੱਥੇ ਆਪਣੇ ਕੰਮ ਆਉਂਦੇ ਨੇ। ਇਸ ਤਰ੍ਹਾਂ ਹੀ ਇੱਕ ਅੰਮ੍ਰਿਤਸਰ ਦੇ ਇੱਕ ਨੌਜਵਾਨ ਗੁਰਸਿੱਖ ਦੀ ਵੀਰ ਦੀ ਇੱਕ ਤੁਹਾਨੂੰ ਕਹਾਣੀ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਬਾਹਰ ਹੋ ਕੇ ਆਇਆ, ਦੋ ਤਿੰਨ ਡਿਗਰੀਆਂ ਵੀ ਇਸ ਕੋਲ ਹੈ ਤੇ ਫਿਰ ਆ ਕੇ ਆਪਣਾ ਇੱਥੇ ਕੰਮ ਸੈਟਅਪ ਸ਼ੁਰੂ ਕੀਤਾ। ਪਰ ਦੇਖਿਆ ਜਾਵੇ ਤਾਂ ਮੇਨ ਗੱਲ ਇਹਦੇ ਵਿੱਚ ਇਹ ਆ ਕਿ ਮਿਹਨਤ ਕਰ ਰਿਹਾ, ਕਿਉਂਕਿ ਬਾਹਰ ਵੀ ਜੇ ਇਸ ਦਾ ਕਹਿਣਾ ਕਿ ਬਾਹਰ ਵੀ ਜੇ ਅਸੀਂ ਮਿਹਨਤ ਕਰਦੇ ਹਾਂ ਤੇ ਇੱਥੇ ਕਿਉਂ ਨਹੀਂ, ਆਪਣੇ ਦੇਸ਼ 'ਚ ਕਿਉਂ ਨਹੀਂ। ਤੁਹਾਨੂੰ ਉਸ ਵੀਰ ਨਾਲ ਵੀ ਜ਼ਰੂਰ ਮਿਲਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਵੀਰ ਖੁਦ ਇੱਕ ਸ਼ੈਫ ਹੈ, ਕਹਿ ਸਕਦੇ ਹਾਂ ਕਿ ਹੋਰ ਆਪਣਾ ਉਹ ਕੰਮ ਜਿਹੜਾ ਸਿੱਖਦਾ, ਇਟਾਲੀਅਨ ਵਗੈਰਾ ਦਾ ਕੰਮ ਹੈ ਇਸ ਵੀਰ ਕੋਲ। ਹੋਰ ਵੀ ਵੱਖ-ਵੱਖ ਟਾਈਪ ਦੀ ਜਿਹੜੀ ਚੀਜ਼ਾਂ ਇਹ ਵੀਰ ਜਿਹੜਾ ਬਣਾ ਲੈਂਦਾ। ਵੀਰ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਵਾਪਸ ਮੁੜਨ ਦਾ ਆਖਰੀ ਕਾਰਨ ਸੀਗਾ ਤੇ ਫਿਰ ਇੱਥੇ ਆ ਕੇ ਆਪਣਾ ਕੰਮ ਸ਼ੁਰੂ ਕੀਤਾ। ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਆਪਦਾ?
ਜਪ੍ਰੀਤ ਸਿੰਘ।
ਜਪ੍ਰੀਤ, ਜਾਣਨਾ ਚਾਹਾਂਗਾ ਕਿ ਤੁਸੀਂ ਸੱਚੀ ਬਾਹਰੋਂ ਛੱਡ ਕੇ ਇੱਥੇ ਵਾਪਸ ਆਏ?
ਹਾਂਜੀ ਭਾਜੀ, ਮੇਰੀ ਸਟੱਡੀ ਵੀ ਫੋਰਨ ਦੀ ਹੈਗੀ ਆ ਤੇ ਮੀਨਸ ਫੋਰਨ 'ਚ ਆਪਣੀ ਸਟੱਡੀ ਪੂਰੀ ਵਗੈਰਾ ਕਰਕੇ ਮੇਰਾ ਇੱਥੇ ਨੂੰ ਹੋਇਆ, ਕਿਉਂਕਿ ਸਾਡਾ ਪੰਜਾਬੀਆਂ ਦਾ ਇੱਕ ਹੈਗਾ ਕਿ ਆਪਾਂ 25-25 ਲੱਖ ਰੁਪਇਆ ਲਾ ਕੇ ਬਾਹਰ ਜਾ ਕੇ ਇੱਕ ਸਿੱਬਲ ਬਣਾਉਂਦੇ, ਜਿਹੜੀ ਰਨ ਵਿੱਚ ਦੌੜ ਵਿੱਚ ਮੈਂ ਵੀ ਗਿਆ ਸੀ ਕਿ ਯਾਰ ਆਪਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਹੈ, ਆਂਢ ਗੁਆਂਢ ਨੂੰ ਵਿਖਾਉਣਾ ਹੈ, ਲੋਕਾਂ ਨੂੰ ਵਿਖਾਉਣਾ ਕਿ ਮੁੰਡਾ ਬਾਹਰ ਰਹਿੰਦਾ ਹੈ। ਬਾਹਰ ਜਾ ਕੇ ਲਾਈਫ ਕੀ ਹੈਗੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਹਰ ਇੱਕ ਨੂੰ ਪਤਾ ਜਿਹਦੇ ਵੀ ਰਿਸ਼ਤੇਦਾਰ ਰਹਿੰਦੇ ਆ। ਅੱਜ ਦੇ ਟਾਈਮ ਤੇ ਤਾਂ ਬਾਹਰ ਦੇ ਹਾਲਾਤ ਹੀ ਵੱਖਰੇ ਹੋਏ ਪਏ ਨੇ ਤੇ ਤੁਸੀਂ ਇੱਥੋਂ ਹਿਸਾਬ ਲਗਾ ਲਓ ਕਿ ਬਾਹਰ ਕੀ ਕੁਛ ਰਹਿ ਗਿਆ। ਹੁਣ ਮੈਂ ਰੀਸੈਂਟਲੀ ਇੱਕ ਨਿਊਜ਼ ਦੇਖੀ ਸੀ, 2024 ਦੇ ਵਿੱਚ ਸੀ ਕਿ 10 ਕੁੜੀਆਂ ਜੱਜ ਬਣੀਆਂ। ਕਈਆਂ ਦੇ ਫਾਦਰ ਮੋਚੀ ਨੇ, ਕਈਆਂ ਦੇ ਕੋਈ ਆਟੋ ਰਿਕਸ਼ਾ ਚਲਾ ਰਹੇ ਨੇ, ਕੋਈ ਕੁਛ। ਕਹਿੰਦਾ ਮਤਲਬ ਜਿੰਨੇ ਕਰਨਾ ਉਹਨੇ ਇੱਥੇ ਬਹੁਤ ਕੁਛ ਕਰ ਜਾਣਾ। ਨਾਲੇ ਗੁਰੂ ਨਗਰੀ ਦੇ ਵਿੱਚ ਬੈਠੇ ਆ, ਇੱਥੇ ਦੇ ਸਾਨੂੰ ਪੁਰਖਿਆਂ ਦੀਆਂ ਭਗਤੀਆਂ ਨੇ ਬਚਾਇਆ ਹੋਇਆ, ਬੜਾ ਬਹੁਤ ਕੁਛ ਹੈਗਾ। ਲੇਕਿਨ ਕਹਿੰਦੇ ਨਾ ਜਿਹੜੇ ਲੋਕ ਕਹਿੰਦੇ ਪੰਜਾਬ 'ਚ ਕੁਛ ਨਹੀਂ, ਉਹ ਤੇ ਚਲੋ ਇੱਕ ਬਹਾਨਾ ਹੈ। ਜਿਹਨੇ ਨਹੀਂ ਕਰਨਾ ਉਹਨੇ ਸੱਤ ਸਮੁੰਦਰ ਪਾਰ ਜਾ ਕੇ ਵੀ ਨਹੀਂ ਕਰਨਾ ਹੈਗਾ। ਸਿੱਧੀ ਜਿਹੜੀ ਗੱਲ ਹੈ, ਜਿਹਨੇ ਕਰਨਾ ਉਹਨੇ ਇੱਥੇ ਬਹੁਤ ਕੁਛ ਕਰ ਲੈਣਾ। ਬਾਕੀ ਹਰ ਇੱਕ ਦੇ ਇੱਕ ਦਾਣਾ ਪਾਣੀ ਲਿਖਿਆ ਹੁੰਦਾ ਹੈ ਕਿ ਕਿੱਥੇ ਕਿੱਥੇ ਕਿਸੇ ਦੇ ਦਾਣਾ ਪਾਣੀ ਨੇ ਲੈ ਕੇ ਜਾਣਾ ਹੈ, ਉਹ ਗੱਲ ਅਲੱਗ ਹੈਗੀ ਆ ਜੀ।
ਅੱਛਾ ਜਦ ਵੈਸੇ ਇੱਕ ਹੋਰ ਕਾਰਨ ਹੈ, ਡਾਲਰਾਂ ਪਿੱਛੇ ਜਾਂਦੇ ਨੇ, ਤੁਸੀਂ ਵੀ ਡਾਲਰ ਛੱਡ ਕੇ ਆਏ ਹੋ, ਉਹਦਾ ਨਹੀਂ ਖਿਆਲ ਆਇਆ?
ਨਹੀਂ ਵੀਰੇ, ਡਾਲਰ ਛੱਡ ਕੇ ਮੈਂ ਆਇਆ ਕਿਉਂਕਿ ਪਿੱਛੇ ਮੇਰੇ ਬਜ਼ੁਰਗ ਮਾਂ-ਬਾਪ ਹੈਗੇ ਸੀ। 70 ਪਲੱਸ ਮੇਰੇ ਡੈਡ ਨੇ, 64 ਪਲੱਸ ਮੇਰੇ ਮੋਮ ਨੇ। ਇੱਕ ਲੱਗਾ ਹੋਇਆ ਪਿਆ ਕਰ ਦੋ।
ਹਾਂਜੀ।
ਤੇ ਸਾਡਾ ਹੁੰਦਾ ਹੈ ਕਿ ਸਾਰੀ ਉਮਰ ਪੈਸਾ ਕਮਾਉਣਾ ਹੈ, ਅੱਜ ਮਾਂ-ਬਾਪ ਦੇ ਕੋਲ ਨਹੀਂ ਰਵਾਂਗੇ, then ਸਾਲ ਬਾਅਦ ਫਿਰ RIP ਦੇ ਸਟੇਟਸ ਹੀ ਪਾਉਣ ਜੋਗੇ ਆਪਾਂ ਰਹਿ ਜੀਦਾ ਕਿ miss you dad, miss you mom। ਠੀਕ ਹੈ, ਸਾਰੀ ਉਮਰ ਬੰਦੇ ਕੋਲ ਹੱਡ ਪੈਰ ਹੈਗੇ ਆ, ਪੈਸਾ ਕਮਾਉਣਾ ਹੈ, ਪਰ ਇਹ ਸਭ ਤੋਂ ਇੰਪੋਰਟੈਂਟ ਹੁੰਦੇ ਪੇਰੈਂਟਸ ਜਿਹੜੇ ਹੁੰਦੇ ਆ, ਉਹਨਾਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ ਹੈਗਾ।
ਓਕੇ।
ਉਹ ਤੇ ਸਮਝ ਲਓ ਅਰਬਾਂ ਖਰਬਾਂ 'ਚ ਵੀ ਨਹੀਂ ਅਸੀਂ ਉਹਨਾਂ ਨੂੰ ਖਰੀਦ ਸਕਦੇ। ਸੋ ਇਹ ਚੀਜ਼ਾਂ ਨੂੰ ਠੁੱਡਾ ਆਪਾਂ ਮਾਰੀਦਾ ਕਿ ਨਹੀਂ, ਪਹਿਲਾਂ ਮਾਂ ਪਿਓ ਨੇ, ਰੱਬ ਤੋਂ ਵੀ ਤਾਂ ਨੇ। ਅੱਜ ਜੋ ਵੀ ਮੈਂ ਇੱਥੇ ਹੈਗਾ, ਮੇਰਾ ਬ੍ਰਾਂਡ ਦਾ ਵੀ ਨੇਮ ਦਾ ਮਮਾਸ ਕਿਚਨ ਹੈ, ਮੇਰੀ ਮਾਂ ਦੇ ਨਾਮ 'ਤੇ ਸਟਾਰਟ ਹੋਇਆ। ਮੇਰੀ ਇੰਨੀ ਔਕਾਤ ਨਹੀਂ ਸੀ ਕਿ ਮੈਂ ਆਪਣੀ ਮਾਂ ਦੀ ਸਪੋਰਟ ਤੋਂ ਬਿਨਾਂ ਕਰਾਂ। ਅੱਜ ਵੀ ਮੇਰੀ ਮਾਂ 64 ਸਾਲਾਂ ਦੀ ਹੈ, ਮੇਰੀ ਹੈਲਪ ਕਰਦੀ। ਸਵੇਰੇ ਉੱਠ ਕੇ ਉਹਨੇ ਆਲੂਆਂ ਨੂੰ ਸਭ ਕੁਛ ਮੈਸ਼ ਕਰਨਾ, ਐਵਰੀਥਿੰਗ ਕਰਨਾ। ਅਤੇ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਹੈ ਕਿ ਪੁੱਤਰ, ਜਦੋਂ ਤੱਕ ਸਾਡੇ ਸਵਾਸਾਂ 'ਚ ਸਵਾਸ ਨੇ, ਆਪਾਂ ਤੇਰੇ ਨਾਲ ਹਰ ਘੜੀ ਖੜ੍ਹੇ ਹਾਂ। ਉਹ ਘੜੀ ਵੀ ਇੱਕ ਆਈ ਸੀ ਜਦੋਂ ਰਿਸ਼ਤੇਦਾਰ ਸਾਥ ਛੱਡ ਗਏ। ਮੈਂ ਕਹਿੰਦਾ ਅੱਜ ਦਾ ਟਾਈਮ ਇੱਦਾਂ ਦਾ ਹੈਗਾ ਕਿ ਭੈਣ ਭਰਾ ਨਹੀਂ ਕੰਮ ਆਉਂਦੇ ਹੈਗੇ, ਜਿਹੜਾ ਕੌੜਾ ਸੱਚ ਹੈਗਾ। ਪਰ ਜਿੱਥੇ ਮਾਂ ਬਾਪ ਖੜ੍ਹ ਜਾਣ, ਸਮਝੋ ਤੁਹਾਡੇ ਨਾਲ ਆ ਕੇ ਬਾਬਾ ਨਾਨਕ ਖੜ੍ਹ ਗਿਆ। ਅਤੇ ਅੱਜ ਮੈਂ ਜੋ ਵੀ ਕੁਛ ਹੈਗਾ, ਭਾਵੇਂ ਮੇਰਾ ਨਾਮ ਕਾਫੀ ਹੋ ਗਿਆ ਬਰਗਰ ਦੇ ਵਿੱਚ, ਕਾਫੀ ਹੋ ਗਿਆ, ਬਟ ਮੇਰੀ ਔਕਾਤ ਫਿਰ ਉਨੀ ਕੁ ਆ। ਮੇਰੇ ਆਲਵੇਜ਼ ਅੱਗੇ ਮੇਰੇ ਪੇਰੈਂਟਸ ਸਟੈਂਡ ਨੇ, ਫਿਰ ਮੇਰਾ ਜਾ ਕੇ ਨਾਮ ਆਉਂਦਾ।
ਮਤਲਬ ਕਿ ਮਾਂ ਪਿਓ ਨੂੰ ਇੱਕ ਕਹਿੰਦੇ ਆ ਕਿ ਮਾਂ ਪਿਓ ਰੱਬ ਆ ਤੇ ਰੱਬ ਹੀ ਆ ਮਾਂ ਪਿਓ, ਜਿਹਨਾਂ ਨੇ ਜਨਮ ਦਿੱਤਾ ਸਾਨੂੰ।
ਉਹ ਭਾਜੀ ਉਹ ਤੇ ਰੱਬ ਵੀ ਉਹਨਾਂ ਅੱਗੇ ਫਿੱਕਾ ਵੈ ਕਿੱਥੇ ਗਿਆ, ਕਿਉਂਕਿ ਗੱਲ ਕੀ ਆ, 9 ਮਹੀਨੇ ਮਾਂ ਨੇ ਆਪਣੇ ਪੇਟ ਵਿੱਚ ਰੱਖਣਾ, ਸਾਡੇ ਲਈ ਦੁੱਖ ਝੱਲਣੇ, ਸਭ ਕੁਝ ਝੱਲਣਾ। ਠੀਕ ਹੈ, ਅਸੀਂ ਕਈ ਵਾਰ ਸਾਡੇ ਕੋਲ ਲੱਖ ਗੁਸਤਾਖੀਆਂ ਮਾਫ ਹੋ ਜਾਣ, ਗਲਤੀਆਂ ਹੋ ਜਾਣ, ਸਾਡੇ ਮਾਂ ਬਾਪ ਸਾਨੂੰ ਬਖਸ਼ ਦਿੰਦੇ ਆ। ਕਦੀ ਉਹਨਾਂ ਨੇ ਸਾਡੀਆਂ ਲਕੀਰਾਂ ਨਹੀਂ ਕਢਾਈਆਂ, ਭਾਵੇਂ ਰੱਬ ਦੇ ਅੱਗੇ ਕਈ ਵਾਰ ਕੱਢਣੀਆਂ ਪੈ ਜਾਣ, ਲੇਕਿਨ ਇਹ ਫਿਰ ਕਹਿੰਦੇ ਕੋਈ ਗੱਲ ਨਹੀਂ ਕਾਕਾ, ਗਲਤੀ ਇਨਸਾਨਾਂ ਕੋਲੋਂ ਹੁੰਦੀ, ਤੂੰ ਤੇ ਫਿਰ ਆਪਣਾ ਬੱਚਾ ਹੈਗਾ ਅਤੇ ਕੋਈ ਚੱਕਰ ਨਹੀਂ, ਤੂੰ ਵੱਧ ਅੱਗੇ।
ਹਾਂਜੀ।
ਮਾਂ ਬਾਪ ਦੇ ਇੱਕ ਇੱਦਾਂ ਦੇ ਸ਼ੈ ਹੈਗੀ ਜਿਹਨੂੰ ਕਹਿ ਦਈਏ ਕਿ ਇਹਨਾਂ ਨੇ ਕਦੀ ਸਾਨੂੰ ਪਿੱਛੇ ਨਹੀਂ ਧੱਕਿਆ। ਇੱਕ ਪਿਓ ਹੁੰਦਾ ਜਿਹੜਾ ਕਹਿੰਦਾ ਨਹੀਂ, ਮੁੰਡਾ ਮੇਰੇ ਤੋਂ ਵੀ ਮੇਰੇ ਵੱਧ ਅੱਗੇ ਨਿਕਲੇ। ਤੇ ਬਹੁਤ ਕੁਛ ਇਹ ਚੀਜ਼ ਨੂੰ ਡੀਪਲੀ ਸੋਚੀਏ ਨਾ ਬਹਿ ਕੇ, ਤੇ ਸਮਝ ਲਓ ਜੰਨਤ ਆਪਣੇ ਘਰ ਹੈਗੀ। ਸਾਨੂੰ ਕੋਈ ਗੁਰਦੁਆਰੇ, ਮਸਜਿਦ, ਮੰਦਿਰ ਜਾਣ ਦੀ ਕਿਧਰੇ ਲੋੜ ਨਹੀਂ ਹੈਗੀ। ਮੈਂ ਕਹਿੰਦਾ ਜੇ ਤੁਹਾਡੇ ਮਾਂ ਪਿਓ ਨੂੰ ਤੁਸੀਂ ਆਪਣਿਆਂ ਨੂੰ ਖੁਸ਼ ਰੱਖਿਆ ਵਾ ਜਾਂ ਉਹਨਾਂ ਨੂੰ ਇੱਕ ਤਰੱਕੀ ਦੇ ਰਾਹ ਵੱਲ, ਆਪਣੇ ਤਰੱਕੀ ਦੇ ਰਾਹ ਵਿਖਾਏ ਆ, ਸਮਝੋ ਉਹਨਾਂ ਦੀ 10-10, 15-15 ਸਾਲ ਉਮਰ ਵੱਧ ਗਈ ਆ।
ਜਾਣਨਾ ਚਾਹੂੰਗਾ ਕਿ ਤੁਸੀਂ ਇੱਕ ਗੁਣ ਜਿਹੜਾ ਸਿੱਖਿਆ, ਕੀ ਗੁਣ ਹੈ, ਕੀ ਇੱਥੇ ਜੋ ਬਣਾਉਂਦੇ ਹੋ, ਕੀ ਕੁਛ ਸਿੱਖ ਕੇ ਆਏ ਹੋ ਤੇ ਉਹ ਚੀਜ਼ ਨੂੰ ਯੂਜ਼ ਕਰ ਰਹੇ, ਕੀ ਕੀ ਕਰ ਲੈਂਦੇ?
ਭਾਜੀ, ਅਸਲ ਦੇ ਵਿੱਚ ਗੱਲ ਕੀ ਹੈ, ਲੋਕੀ ਬ੍ਰਾਂਡਸ ਦੇ ਪਿੱਛੇ ਭੱਜਦੇ ਨੇ, ਹਰ ਇੱਕ ਬੰਦਾ ਬ੍ਰਾਂਡਸ ਦੇ ਪਿੱਛੇ ਭੱਜਦਾ। ਤੇ ਬ੍ਰਾਂਡ ਕਿੱਥੋਂ ਬਣਦੇ ਨੇ? ਇੱਕ ਆਪਣੀ ਕੁਆਲਿਟੀ ਤੋਂ, ਇੱਕ ਆਪਣੇ ਪ੍ਰੋਡਕਟ ਤੋਂ, ਇੱਕ ਸਫਾਈ ਤੋਂ। ਹੋਰ ਉਹਨਾਂ ਕੋਲ ਕੁਝ ਵੀ ਨਹੀਂ ਹੈਗਾ। ਮਸਾਲੇ ਵੀ ਉਹ ਹੈ ਜਿਹੜੇ ਅਸੀਂ ਘਰਾਂ 'ਚ ਵਰਤਦੇ ਹਾਂ, ਸਭ ਕੁਝ ਸੇਮ ਹੈ, ਠੀਕ ਹੈ। ਸੈਕਿੰਡ ਹੁੰਦਾ ਕਿ ਹਰ ਇੱਕ ਨੇ ਇੱਕ ਹਿਸਾਬ ਦੇ ਪੈਸੇ ਜਿਹਨੂੰ ਹੁੰਦੇ ਨਾ ਖਰਚਣੇ। ਸਾਡੇ ਪੰਜਾਬੀ ਦੀ ਸੋਚ ਆ ਕਿ ਯਾਰ ਇੱਕੋ ਵਾਰੀ ਲੁੱਟ ਲਈਏ। ਕਈਆਂ ਕਈਆਂ ਦੀ ਸੋਚ, ਮੈਂ ਸਾਰਿਆਂ ਦੀ ਨੂੰ ਵੀ ਨਹੀਂ ਵਿੱਚ ਕਵਰ ਅਪ ਕਰਾਂਗਾ। ਇੱਕੋ ਵਾਰੀ ਲੁੱਟ ਲਈਏ, ਕੱਲ੍ਹ ਦਾ ਪਤਾ ਕਿ ਨਹੀਂ ਪਤਾ। ਪਰ ਮੇਰੀ ਜੋ ਥਿੰਕਿੰਗ ਔਰ ਥਾਟਸ ਹੈਗੇ ਨੇ, ਜੋ ਮੇਰੀ ਸੋਚ ਹੈ, ਉਹ ਇਹ ਹੈਗੀ ਆ ਕਿ ਹਮੇਸ਼ਾ ਕਸਟਮਰ ਦੇ ਵਿੱਚ ਇਨਵੈਸਟ ਕਰੋ। ਮੈਂ ਤੁਹਾਨੂੰ ਮਾਰਕੀਟ ਨਾਲੋਂ ਕੋਈ ਚੀਜ਼ ਸਸਤੀ ਲਾਵਾਂਗਾ, ਜਿਹੜੀ ਬਾਜ਼ਾਰ 90 ਰੁਪਏ ਦੀ ਵਿਕਦੀ ਆ, ਠੀਕ ਹੈ, ਮੈਂ ਮਾਰਜਨ ਲੋ ਕਰਕੇ ਤੁਹਾਨੂੰ ਉਹੀ ਚੀਜ਼ 80 ਦੀ ਦੇ ਦਾਂਗਾ, 70 ਦੀ ਦੇ ਦਾਂਗਾ। ਤੁਸੀਂ ਅੱਗੋਂ 10 ਜਾਣੇ ਹੋਰ ਲੈ ਕੇ ਆਓਗੇ ਕਿ ਨਹੀਂ ਭਾਈ, ਇਹਦੇ ਕੋਲ ਖਾਈਏ, ਕਿ ਇੱਕ ਤੇ ਸਸਤਾ ਹੈ, ਠੀਕ ਆ, ਦੂਸਰਾ ਹਾਈਜੀਨਿਕ ਹੈ, ਤੀਸਰਾ ਇਹ ਬੰਦਾ ਬੋਲੀ ਦਾ ਨਹੀਂ ਮਾੜਾ, ਬਹੁਤ ਵਧੀਆ ਡੀਲ ਕਰਦਾ ਹੈਗਾ। ਧੰਨਵਾਦ ਬਾਈ। ਤੇ ਬਹੁਤ ਵਧੀਆ ਡੀਲ ਕਰਦਾ ਹੈਗਾ। ਇਹ ਚੀਜ਼ਾਂ ਕਸਟਮਰ ਨੂੰ ਕਿਤੇ ਨਾ ਕਿਤੇ ਅਟਰੈਕਟ ਕਰਦੀਆਂ। ਹੁਣ ਅਸੀਂ ਵੀ ਉਹ ਫੋਕਸ ਰੱਖਿਆ ਹੋਇਆ। ਹੁਣ ਤੁਸੀਂ ਪਰਦੇਸੀ ਲਾ ਲਓਗੇ ਨਾ, ਪਰਦੇਸੀ ਜ਼ਬਾਨ ਮਿੱਠੀ ਤੋਂ ਪੰਜਾਬੀ ਲੁੱਟ ਲੈਂਦੇ ਆ। ਪੰਜਾਬੀ ਕੌੜੀ ਜ਼ਬਾਨ ਤੋਂ ਆਪਣਾ ਪੰਜਾਬੀ ਭਜਾ ਦੇਗਾ, ਇਹ ਰਿਐਲਿਟੀ ਹੈ। ਪਰ ਜ਼ਬਾਨ ਅਗਰ ਆਪਣੀ ਸਾਫ਼ ਹੋਏਗੀ ਨਾ, ਨਿਮਰਤਾ ਵਿੱਚ ਭਰੀ ਹੋਏਗੀ, ਗਾਹਕ ਆਪਣੇ ਆਪ ਨੂੰ ਲੁਟਾ ਜਾਏਗਾ ਇੱਥੇ। ਇਹ ਰਿਐਲਿਟੀ ਹੈ। ਹੁਣ ਮੇਰੇ ਕੋਲ ਕੋਈ ਵੀ ਗਾਹਕ ਆਵੇ, ਵੱਡਾ ਹੈ, ਛੋਟਾ ਹੈ, ਵੀਰਾ ਕਹਿਣਾ ਹੈ, ਕਿਹੜਾ ਜ਼ਬਾਨ ਤੇ ਇੱਦਾਂ ਦਾ ਅਲਫਾਜ਼ ਚੜਾ ਲਿਆ ਹੈ। ਕੋਈ ਕੁੜੀ ਆਵੇ, ਹਾਂ ਦੀਦੀ ਇੱਦਾਂ, ਹਾਂਜੀ ਦੀਦੀ ਇੱਦਾਂ, ਬਸ that's it, ਹੋਰ ਕੁਛ ਵੀ ਨਹੀਂ। ਇਹ ਔਖਾ ਕੁਛ ਨਹੀਂ ਹੈਗਾ ਜ਼ਿੰਦਗੀ 'ਚ, ਬਹੁਤ ਕੁਛ ਸੌਖਾ ਹੈ। ਉਹਨੂੰ ਇੱਕ ਤੁਸੀਂ ਸੋਚ ਕੇ ਚੱਲੋ। ਜ਼ਰੂਰੀ ਨਹੀਂ ਹੈ ਕਿ ਸਟੱਡੀ ਵਿੱਚ ਸਭ ਕੁਛ ਹੈ। ਜਗ੍ਹਾ ਜਗ੍ਹਾ 'ਤੇ ਤੁਸੀਂ ਜਾਓ, ਐਕਸਪਲੋਰ ਕਰੋ ਨਵੀਂ ਤੋਂ ਨਵੀਂ ਜਗ੍ਹਾ। ਉੱਥੋਂ ਜਾ ਕੇ ਤੁਸੀਂ ਉੱਥੇ ਦੇ ਲੋਕਾਂ ਨਾਲ ਰਹਿਣਾ ਸਹਿਣਾ ਸਿੱਖੋ, ਉਹਨਾਂ ਦੀ ਬੋਲੀ ਵੇਖੋ ਕਿੱਦਾਂ ਦੀ ਬੋਲਦੇ ਆ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਵਪਾਰ ਕਿੱਦਾਂ ਚੱਲਦੇ, ਲਾਈਫ ਕਿੱਦਾਂ ਚੱਲਦੀ ਆ।
ਜਦ ਜਾਣਨਾ ਚਾਹੂੰਗਾ ਕਿ ਕੀ ਕੁਛ ਬਣਾਉਂਦੇ ਹੋ, ਉਸ ਬਾਰੇ ਥੋੜ੍ਹਾ ਦੱਸਿਓ ਕਿ ਕੀ ਇਟਾਲੀਅਨ ਜੋ ਤੁਸੀਂ ਪਹਿਲਾਂ ਦੱਸ ਰਹੇ ਸੀ, ਕੀ ਕੁਛ ਬਣਾਉਂਦੇ ਹੋ, ਥੋੜ੍ਹਾ ਦੱਸਿਓ ਕਿ।
ਮੇਰੇ ਕੋਲ ਚਾਈਨੀਜ਼ ਹੈ, ਇਟਾਲੀਅਨ ਹੈ, ਮੈਕਸੀਕਨ ਹੈ ਔਰ ਆਰਡਰ 'ਤੇ ਬੜਾ ਕੁਛ ਹੋਰ ਵੀ ਰੈਡੀ ਕਰ ਲਈਦਾ। ਜਿਵੇਂ ਯਾਰਾਂ ਦੋਸਤਾਂ ਦਾ ਆਰਡਰ ਆ ਗਿਆ ਕਿ ਸ਼ਾਹੀ ਪਨੀਰ ਬਣਾ ਦੇ, ਰਿਸ਼ਤੇਦਾਰ ਆਉਣ ਲੱਗੇ ਨੇ, ਕੜਾਹੀ ਪਨੀਰ ਬਣਾ ਦੇ। ਉਹ ਫਿਰ ਇੱਕ ਇੱਕ ਦਿਨ ਪਹਿਲਾਂ ਹੀ ਆਪਾਂ ਆਰਡਰ ਚੱਕ ਲਈਦਾ ਉਹਨਾਂ ਦਾ, ਕਿਉਂਕਿ ਅਗਲੇ ਦਿਨ ਆਪਣੇ ਵੀ ਕੰਮ ਦਾ ਹੁੰਦਾ ਹੈ।
ਤੇ ਹੁਣ ਚਾਈਨੀਜ਼ ਦੀ ਗੱਲ ਕਰ ਰਹਾ, ਬਰਗਰ ਦੇ ਵਿੱਚ ਮੇਰੇ ਕੋਲ 9-10 ਤਰ੍ਹਾਂ ਦੀ ਵਰਾਇਟੀਜ਼ ਹੈਗੀਆਂ, ਬਟ ਮੋਸਟਲੀ ਹੁਣ ਚੀਜ਼ੀ ਪੈਟੀ ਚੱਲਦਾ ਪਿਆ, ਉਹ ਵੀ ਇੱਕ ਇਨਵੈਂਸ਼ਨ ਹੈ ਜਿਹਨੂੰ ਕਹਿ ਦਈਏ ਕਿ ਬਰਗਰ ਤੇ ਹਰ ਜਗ੍ਹਾ ਵਿਕਦਾ ਹੈ, ਮੈਕਡੀ ਵੀ ਵਿਕਦਾ ਹੈ, ਆਲ ਓਵਰ ਵਿਕਦਾ ਹੈ, ਪਰ ਤੁਹਾਡੇ ਕੋਲ ਕੀ ਖਾਸ ਹੈ? ਗਾਹਕ ਇਹ ਲੱਭਦਾ ਹੈ, ਕਿਉਂਕਿ ਬਰਗਰ ਤੇ ਚੌਂਕ ਚੌਂਕ 'ਚ ਵਿਕਦਾ ਪਿਆ। ਹੁਣ ਮੇਰੇ ਕੋਲ ਖਾਸ ਹੈਗਾ ਸੀ ਕਿ ਮੇਰੀ ਉਹ ਪੈਟੀ ਖੋਲੋ, ਜਿਹਨੂੰ ਟਿੱਕੀ ਕਹਿੰਦੇ, ਉਹ ਖੋਲੋ, ਵਿੱਚ ਚੀਜ਼ ਨਿਕਲਦੀ ਆ, ਉਹਦੇ ਪਿੱਛੇ ਮਿਹਨਤ ਹੈ।
ਸਿੱਖਿਆ ਕਿੱਥੋਂ ਇਹ ਸਭ ਕੁਝ? ਜਾਨਣਾ ਚਾਹਾਂਗਾ ਕਿ ਇਹ ਚੀਜ਼ਾਂ ਵੱਖਰੀਆਂ ਬਣਾਉਣੀਆਂ ਕਿੱਥੋਂ ਸਿੱਖਿਆ?
ਭਾਜੀ, ਅਸਲ ਦੇ ਵਿੱਚ ਹੁੰਦਾ ਕਿ ਆਪਣਾ ਇੱਕ ਮਾਈਂਡਸੈਟ ਹੁੰਦਾ ਹੈ ਕਿ ਮੇਰੀ ਲਾਈਨ ਕੀ ਆ। ਹੁਣ ਤੁਹਾਡੀ ਪੱਤਰਕਾਰੀ ਦੀ ਲਾਈਨ ਹੈ, ਤੁਹਾਨੂੰ ਪਤਾ ਹੈ ਕੱਲ੍ਹ ਸਵੇਰੇ ਉੱਠ ਕੇ ਕੀ ਕਰਨਾ, ਕਿੱਥੇ ਜਾਣਾ, ਕੀ ਨਹੀਂ। ਹੁਣ ਪੱਤਰਕਾਰੀ ਛੱਡ ਕੇ ਤੁਸੀਂ ਇਹ ਤੇ ਹੈਗਾ ਨਹੀਂ ਕਿ ਸਵੇਰੇ ਬਹਿ ਕੇ ਜਾ ਕੇ ਕੁਲਚੇ ਵਾਲੇ ਕੋਲ ਗੱਲਾਂ ਮਾਰ ਲਓਗੇ, ਠੀਕ ਹੈ। ਇਹੋ ਹੀ ਸਾਡੀ ਲਾਈਨ ਹੈ। ਆਪਾਂ ਜਿੱਦਾਂ ਰਾਤੀ ਫਰੀ ਹੋਣਾ, ਫਿਰ ਨਵੇਂ ਤੋਂ ਨਵੇਂ ਥਾਟਸ ਲੈ ਕੇ ਆਉਣਾ ਮਾਈਂਡ ਵਿੱਚ, ਯਾਰ ਲੋਕਾਂ ਨੂੰ ਕੁਛ ਨਵਾਂ ਦਿਓ, ਲੋਕੀ ਜਿਹਦੇ ਬਿਨਾਂ ਪਾਗਲ ਹੋਣ, ਕੁਛ ਖਾਣ ਨੂੰ ਲੋਕੀ ਲਾਈਨਾਂ ਵਿੱਚ ਖੜ੍ਹ ਜਾਣ, ਉਹ ਚੀਜ਼ਾਂ ਨੂੰ ਇਨਵੈਂਟ ਕਰੋ ਆਪਣੇ ਮਾਈਂਡ ਦੇ ਅੰਦਰ, ਉਹਨੂੰ ਬਣਾਓ, ਉਹਨੂੰ ਪਹਿਲਾਂ ਇੱਕ ਦੋ ਟਰਾਈਆਂ ਮਾਰੋ। ਮੈਂ ਇੱਦਾਂ ਹੀ ਕਰਦਾ, ਮੈਂ ਟਰਾਈਆਂ ਮਾਰਦਾ, ਯਾਰਾਂ ਦੋਸਤਾਂ ਨੂੰ ਖਵਾਉਣਾ, ਓਕੇ ਆ, ਓਕੇ ਆ ਬਾਈ, ਚੱਲ ਯਾਰ ਕਰ ਦਿਓ, ਆਪਾਂ ਵੀਡੀਓ ਸ਼ੂਟ ਕਰਨ ਵਾਲੇ ਸੱਦ ਲਈ ਦੇ ਭਾਈ, ਕਰ ਦਿਓ, ਖਿੱਚ ਦਿਓ ਕੰਮ। ਬਸ ਅੱਗੋਂ ਫਿਰ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਹੈਗੀ ਆ, ਸਾਡਾ ਕੰਮ ਆ ਬਣਾਉਣਾ, ਬਾਕੀ ਸਾਡੀ ਕਿਸਮਤ 'ਤੇ ਡਿਪੈਂਡ ਆ ਕਿ ਕਦੋਂ ਦੀ ਰੱਬ ਨੇ ਸਾਡੀ ਕਿਸਮਤ ਲਿਖੀ ਆ। ਮੈਂ ਤਾਂ ਕੰਮ 2021 ਦਾ ਕਰਦਾ ਪਿਆ, ਬਟ ਇੰਨਾ ਜ਼ਿਆਦਾ ਇੱਕਦਮ ਮੈਂ ਵਾਇਰਲ ਹੋ ਜਾਂਗਾ। ਚਲੋ ਇਹ ਵੀ ਗੁਰੂ ਰਾਮਦਾਸ ਦੀ ਮਿਹਰ ਆ, ਮੇਰੇ ਪੱਲੇ ਕੁਛ ਨਹੀਂ ਆ। ਅਤੇ ਜਾਂ ਮੇਰੇ ਪੇਰੈਂਟਸ ਨੇ ਜਿਹੜੀ ਮੇਰੇ ਪਿੱਛੇ ਇੰਨੀ ਭਗਤੀ ਕੀਤੀ, ਅੱਜ ਵੀ ਮੇਰੇ ਫਾਦਰ ਪਾਠ ਪੂਜਾ ਬਹੁਤ ਕਰਦੇ ਆ, ਚਲੋ ਉਹਨਾਂ ਦੀ ਦੇਣ ਹੀ ਆ। ਮੈਂ ਪਹਿਲਾਂ ਹੀ ਤੁਹਾਨੂੰ ਕਰ ਚੁੱਕਾ ਕਿ ਮੇਰੀ ਔਕਾਤ ਕੁਛ ਵੀ ਨਹੀਂ ਆ, ਮੇਰਾ ਕੰਮ ਸਿਰਫ ਇੱਕ ਨੌਕਰੀ ਆ, ਮੈਂ ਇੱਥੇ ਬਣਾਉਣ ਵਾਲਾ, ਅਤੇ ਹੋਰ ਮੇਰੇ ਪੱਲੇ ਕੁਛ ਨਹੀਂ ਆ। ਕਿ ਟੇਸਟ ਇਹ ਚਲੋ ਮਾਲਕ ਦੀ ਦੇਣ ਹੈ, ਅਤੇ ਬਾਕੀ ਉਹ ਕੰਮ ਖਿੱਚਿਆ ਹੋਇਆ, ਮਿਹਨਤ ਕਰੀ ਜਾਂਦੇ, ਮਿਹਨਤ ਤੋਂ ਨਹੀਂ ਆਪਾਂ ਭੱਜਦੇ। ਮਿਹਨਤ ਬਾਬੇ ਨੂੰ ਪਹਿਲਾਂ ਹੀ ਕਿਹਾ, ਬਾਬਾ ਮਿਹਨਤ ਸਾਡੀ ਹੈ, ਕਿਸਮਤ ਲਿਸ਼ਕਾਣੀ ਤੇਰੇ ਹੱਥ ਹੈ।
ਇੱਕ ਲਾਸਟ ਸਵਾਲ ਹੈ ਮੇਰਾ ਕਿ ਜਿਹੜੇ ਨੌਜਵਾਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ? ਤੁਸੀਂ ਵੀ ਖੁਦ ਆਏ ਹੋ, ਇੱਥੇ ਕੰਮ ਕਰ ਰਹੇ ਹੋ, ਕਿ ਤੁਹਾਡੀ ਇੱਕ ਵੱਖਰੀ ਥਾਟ ਹੈ ਕਿ ਮੈਂ ਇੱਕ ਬ੍ਰਾਂਡ ਬਣਾਉਣਾ ਹੈ ਆਪਣਾ, ਹਨਾ, ਇੱਕ ਥੋੜਾ ਆਪਣੇ ਐਕਸਪੀਰੀਅੰਸ ਤੋਂ ਕੁਛ ਸਿੱਖਿਆ, ਉਹਨਾਂ ਨੂੰ ਕੀ ਇੱਕ ਸੰਦੇਸ਼ ਦੇਣਾ ਚਾਹੋਗੇ ਜਿਹੜੇ ਅੱਜ ਵੀ ਭਟਕ ਰਹੇ ਨੇ, ਉਹਨਾਂ ਨੂੰ ਕੁਛ ਰਾਹ ਨੇ, ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ, ਆਪਣੀ ਲਾਈਫ ਤੋਂ ਕੀ ਸਿੱਖਿਆ?
ਜੀ। ਮੈਨੂੰ ਵੀਰੇ ਕਾਫੀ ਲੋਕਾਂ ਦਾ ਫੋਨ ਆਇਆ ਕਿ ਬਾਈ ਤੇਰੇ ਤੋਂ ਕੰਮ ਸਿੱਖਣਾ ਆਪਾਂ, ਆਲ that. ਮੈਂ ਕਹਿੰਦਾ ਸਿੱਖੋ, ਮੈਂ ਨਹੀਂ ਭੱਜਦਾ ਸਿਖਾਉਣ ਤੋਂ, ਮੈਂ ਨਹੀਂ ਭੱਜਦਾ। ਹਰ ਇੱਕ ਨੇ ਆਪਣੀ ਕਿਸਮਤ ਦਿਖਾਣੀ ਹੈ, ਠੀਕ ਹੈ। ਅੱਜ ਸਾਡਾ ਪੰਜਾਬੀ ਕਿੱਥੋਂ ਮਰਦਾ, ਵੇਖੋ ਵੇਖੀ ਕੰਮ ਖੋਲ੍ਹਦੇ ਆ ਜਿਹਦੇ ਬਾਰੇ ਕਿਸੇ ਨੂੰ ਐਕਸਪੀਰੀਅੰਸ ਨਹੀਂ ਹੈ। ਹੁਣ ਮੈਂ ਕੰਮ ਕੀਤਾ, ਠੀਕ ਹੈ, ਮੇਰੇ ਕੋਲ ਐਕਸਪੀਰੀਅੰਸ ਹੈ ਫੂਡ ਲਾਈਨ ਦਾ, ਮੈਂ ਡਿਪਲੋਮੇ ਕੀਤੇ, ਗ੍ਰੈਜੂਏਸ਼ਨ ਕੀਤੀ, ਹੋਲੀਡੇ ਇਨ 'ਚ ਕੰਮ ਕੀਤਾ, ਮੈਂ ਉੱਥੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ। ਹੁਣ ਅਸੀਂ ਵੇਖੋ ਵੇਖੀ ਕੰਮ ਕਰ ਲਾਂਗੇ, ਲੇਬਰ ਰੱਖ ਲਾਂ, ਲੇਬਰ ਦੇ ਉੱਪਰ ਕਿੰਨਾ ਕੁ ਡਿਪੈਂਡ ਰਹੋਗੇ? ਮੈਂ ਕਹਿੰਦਾ ਜਦੋਂ ਤੱਕ ਤੁਹਾਨੂੰ ਹੱਥੀਂ ਕੰਮ ਆਉਂਦਾ, ਤੁਸੀਂ ਆਪਣੇ ਆਪ ਦੇ ਰਾਜੇ ਹੋ, ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਆਪਣਾ ਤੁਸੀਂ ਫੇਸ ਵੈਲਿਊ ਵਧਾ ਸਕਦੇ ਹੋ। ਸੋ ਮੇਰੀ ਇੱਕੋ ਰਿਕੁਐਸਟ ਹੈ ਹਰ ਇੱਕ ਪੰਜਾਬੀ ਨੂੰ, ਜਿੱਥੇ 20-20, 25-25 ਲੱਖ ਰੁਪਈਆ ਬਾਹਰ ਲਾ ਕੇ ਜਾਣਾ, ਮਗਰ ਮਾਂ ਪਿਓ ਛੱਡ ਜਾਣੇ, ਲਾਈਫ ਬਾਹਰ ਵੀ ਸੌਖੀ ਨਹੀਂ ਹੈ। ਪਹਿਲਾਂ ਸਟੱਡੀ ਵੀਜ਼ੇ ਲਈ ਪੈਸੇ ਇਕੱਠੇ ਕਰੋ, ਫਿਰ ਵਰਕ ਪਰਮਿਟ ਲਈ ਇਕੱਠੇ ਕਰੋ, ਫਿਰ ਸ਼ਾਹ ਹੋਣਾ ਦਾ ਵਿਆਹ ਹੋਣਾ, ਉਹਦੇ ਲਈ ਵਿਆਹ ਪੈਸੇ ਇਕੱਠੇ ਕਰੋ, then ਉਸ ਤੋਂ ਬਾਅਦ ਆਪਾਂ ਮਕਾਨ ਵੀ ਉੱਥੇ ਲੈਣਾ, ਉਹਦੇ ਲਈ ਵੀ ਸਾਰੀ ਉਮਰ ਕਮਾਈਆਂ। ਕਹਿੰਦਾ ਸਰ ਲਾਈਫ ਸੇਮ ਹੈ, ਬਸ ਫਰਕ ਕੁਛ ਵੀ ਨਹੀਂ ਹੈਗਾ ਅੱਜ ਦੇ ਟਾਈਮ ਦੇ ਵਿੱਚ ਉੱਥੇ, ਜਿੰਨਾ ਕੁ ਉੱਥੇ ਮਾਹੌਲ ਹੋਇਆ ਪਿਆ, ਕਿਉਂਕਿ ਉੱਥੋਂ ਦੀਆਂ ਗੌਰਮੈਂਟਾਂ ਖੁਦ ਤੰਗ ਆ ਚੁੱਕੀਆਂ ਹੋਈਆਂ। ਤੁਹਾਨੂੰ ਵੀ ਪਤਾ ਹੋਏਗਾ ਕਿ ਡਿਪੋਰਟਾਂ ਦੇ ਡਿਪੋਰਟ ਮਾਰਦੀਆਂ ਪਈਆਂ, because ਉਹ ਨਹੀਂ ਚਾਹੁੰਦੇ, ਜਿੱਦਾਂ ਅਸੀਂ ਨਹੀਂ ਚਾਹੁੰਦੇ ਕਿ ਪ੍ਰਵਾਸੀ ਇੱਥੇ ਆਉਣ। ਚਲੋ ਸਾਡੀ ਵੀ ਲਾਈਫ ਉੱਥੇ ਇੱਦਾਂ ਦੀ ਰਹੀ ਆ। ਅਤੇ ਮੈਂ ਕਹਿੰਦਾ ਕਿ ਤੁਸੀਂ ਇੱਥੇ ਹਾਰਡ ਵਰਕ ਕਰੋ, ਬੜੇ ਚੰਗੇ ਇੰਸਟੀਟਿਊਟ ਹੈਗੇ ਨੇ, ਭਾਵੇਂ ਪੰਜਾਬ 'ਚ ਨਹੀਂ ਤੁਹਾਨੂੰ ਨਜ਼ਰ ਆਉਂਦੇ, ਦਿੱਲੀ ਚੱਲ ਜਾਓ, ਗੁੜਗਾਉਂ ਚੱਲ ਜਾਓ, ਨੋਇਡਾ ਚੱਲ ਜਾਓ, ਸਟੱਡੀਆਂ ਕਰਕੇ ਤੁਸੀਂ ਕਰੋ। ਅੱਜ ਕੱਲ੍ਹ ਤਾਂ ਵੈਸੇ ਇੱਕ ਜਿਹਨੂੰ ਕਹਿੰਦੀ ਹੈ ਕੰਪੀਟੀਸ਼ਨ ਦਾ ਐਰਾ ਹੈਗਾ, ਆਪਣੇ ਆਪ ਨੂੰ ਜਿੰਨਾ ਨਿਖਾਰੋਗੇ ਓਨਾ ਬੈਟਰ ਹੈ। ਨਹੀਂ ਕਿਧਰੇ ਗੱਲ ਬਣਦੀ, ਕੱਲ੍ਹ ਹੱਥੀਂ ਕੰਮ ਸਿੱਖੋ, ਸਫਾਈ ਹਾਈਜੀਨਿਕ ਦਿਓ, ਤੁਸੀਂ ਕਸਟਮਰ ਨੂੰ ਦਿਓ, ਸਭ ਕੁਛ ਓਕੇ ਹੋ ਜਾਂਦਾ ਵਾ। ਕੁਛ ਵੀ ਔਖਾ ਨਹੀਂ ਹੈਗਾ ਲਾਈਫ ਦੇ ਵਿੱਚ, ਸਭ ਕੁਛ ਓਕੇ। ਇੱਕ ਨੀਅਤ ਸਾਫ਼ ਹੋਵੇ ਅਤੇ ਦੂਸਰਾ ਰੱਬ ਦਾ ਮਿਹਰ ਬਣ ਜਾਵੇ ਨਾ, ਜਦੋਂ ਮੈਂ ਕਹਿੰਦਾ ਮੈਂ ਰਾਤੀ ਸੋਚ ਕੇ ਨਹੀਂ ਸੁੱਤਾ ਸੀ ਕਿ ਸਵੇਰੇ ਇੱਕਦਮ 500 600 ਬਰਗਰ ਦੀ ਲਾਈਨ ਲੱਗ ਜੂਗੀ, ਵੇਚਣਾ ਪਏਗਾ, 3-3 ਘੰਟੇ ਲੋਕਾਂ ਨੂੰ ਖੜ੍ਹਨਾ ਪਏਗਾ। ਉਹ ਟਾਈਮ ਵੀ ਆਇਆ, ਕਾਫੀ ਫੂਡ ਵਲੋਗਰ ਆਉਣੇ ਆਪੇ ਚਾਲੂ ਹੋ ਗਏ। ਕਹਿੰਦਾ ਕੁਛ ਵੀ ਨਹੀਂ ਪਤਾ ਸਵੇਰ ਦਾ ਚੰਦਰ, ਸਵੇਰ ਦਾ ਸੂਰਜ ਕਿੱਦਾਂ ਦਾ ਚੜ੍ਹਨਾ। ਸੋ ਆਲਵੇਜ਼ ਆਲਵੇਜ਼ ਪਹਿਲਾਂ ਤਾਂ ਰੱਬ ਦਾ ਸ਼ੁਕਰਗੁਜ਼ਾਰ ਕਰੋ ਅਤੇ ਰੱਬ 'ਤੇ ਵਿਸ਼ਵਾਸ ਰੱਖੋ, ਬਾਕੀ ਮਾਂ ਪਿਓ ਦਾ ਕਦੀ ਦਿਲ ਨਾ ਦੁਖਾਓ। ਬਾਕੀ ਮੈਂ ਕਹਿੰਦਾ ਤਰੱਕੀ ਕਦਮਾਂ ਦੇ ਵਿੱਚ ਆਪੇ ਰਹੂਗੀ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਵੀਰ ਹੋਰਾਂ ਨਾਲ ਗੱਲਬਾਤ ਕੀਤੀ ਹੈ ਕਿ ਇੱਕ ਮੁਕਾਮ ਹਾਸਲ ਕੀਤਾ, ਬੇਸ਼ੱਕ ਆਪਣੇ ਕੰਮ ਤੋਂ ਸਿੱਖਿਆ, ਬਾਹਰੋਂ ਕੰਮ ਛੱਡ ਕੇ ਆਇਆ, ਕਿਉਂ? ਮਾਂ ਪਿਓ ਵਾਸਤੇ, ਕਿਉਂਕਿ ਬੰਦਾ ਕਮਾਉਂਦਾ ਕਿਹਨਾਂ ਵਾਸਤੇ? ਇਹਨਾਂ ਵਾਸਤੇ ਹੀ ਹੈ। ਤੇ ਜ਼ਿੰਦਗੀ ਸਹੀ ਤਰ੍ਹਾਂ ਜੀਣੀ ਹੈ, ਵਧੀਆ ਰਹਿਣੀ ਹੈ ਤੇ ਆਪਣਾ ਇੱਕ ਵੱਖਰਾ ਤੋਰੋ ਕਿ ਲੋਕੀ ਤੁਹਾਨੂੰ ਫੋਲੋ ਕਰਨ, ਨਾ ਕਿ ਅਸੀਂ ਕਹਿ ਦਈਏ ਕਿ ਆਪਣਾ ਤੁਸੀਂ ਦੂਜਿਆਂ ਨੂੰ ਕਾਪੀ ਕਰੋ। ਕਿਉਂਕਿ ਦੇਖਿਆ ਜਾਵੇ ਤਾਂ ਵੀਰ ਵੀ ਬਾਹਰੋਂ ਆਇਆ, ਸਿੱਖ ਕੇ ਆਇਆ, ਇੱਥੇ ਕੰਮ ਕਰ ਰਿਹਾ। ਜਿਹੜਾ 20-25 ਲੱਖ ਅਸੀਂ ਬਾਹਰ ਲਾਉਂਦੇ ਹਾਂ, ਉਹ ਇੱਥੇ ਲਾ ਕੇ ਆਪਣਾ ਕੰਮ ਸ਼ੁਰੂ ਕਰੀਏ ਤਾਂ ਪੰਜਾਬ ਵੀ ਅੱਗੇ ਵਧੇਗਾ ਤੇ ਨਾਮ ਵੀ ਵੱਖਰਾ ਰੋਸ਼ਨ ਹੋਏਗਾ। ਇਹ ਆਸ ਕਰਦੇ ਹਾਂ ਲੋਕ ਇਹਨਾਂ ਦੀ ਜ਼ਿੰਦਗੀ ਤੋਂ ਕੁਝ ਸਿੱਖਣਗੇ ਤੇ ਜ਼ਿੰਦਗੀ 'ਚ ਅੱਗੇ ਵਧਣਗੇ। ਮੈਨੂੰ ਤੇ ਇਜਾਜ਼ਤ, ਰਮਨ ਸਿੰਘ ਕਾਲ, the city headlines, Amritsar.